ਜਿੰਦਾਬਾਦ। ਮਾਸ ਲੀਵ ਤੇ ਗਏ ਹੋਏ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ।
ਆਪਣੀ ਆਵਾਜ਼ ਆ ਜਿਹੜੀ, ਉਹਨੂੰ ਬੁਲੰਦ ਕਰਾਂਗੇ। ਸਾਥੀ ਸਾਰੇ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਦੇਣ। ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਕੰਮ ਠੱਪ ਕਰਕੇ ਤੀਨ ਦਿਨ ਦੀ ਸਮੂਹਿਕ ਛੁੱਟੀ ਤੇ ਗਏ ਬਿਜਲੀ ਮੁਲਾਜ਼ਮਾਂ ਵੱਲੋਂ ਗੇਟ ਰੈਲੀਆਂ। ਮੰਗਾਂ ਨਾ ਮੰਨੀਆਂ ਤਾਂ ਤੀਨ ਦਿਨ ਦੀ ਹੜਤਾਲ ਨੂੰ ਹੋਰ ਵਧਾ ਦਿੱਤਾ ਜਾਵੇਗਾ। ਲੁਧਿਆਣਾ ਜੁਆਇੰਟ ਫੋਰਮ ਅਤੇ ਏਕਤਾਮੰਚ ਵੱਲੋਂ ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਤੀਨ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਸ਼ੁਰੂ ਕੀਤੀ। ਔਜ਼ਾਰ ਤੇ ਕਲਮ ਛੋੜ ਹੜਤਾਲ ਦੇ ਪਹਿਲੇ ਹੀ ਦਿਨ ਹੀ ਪੰਜਾਬ ਭਰ ਚੋਂ ਭਰਵਾਂ ਹੁੰਗਾਰਾ ਮਿਲਿਆ। ਦਿੱਤੇ ਪ੍ਰੋਗਰਾਮਾਂ ਦੀ ਲੜੀ ਤਹਿਤ ਬਿਜਲੀ ਬੋਰਡ ਦੇ ਕਾਮਿਆਂ ਵੱਲੋਂ ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਦੇ ਦਫ਼ਤਰਾਂ ਅੱਗੇ ਅੱਜ ਗੇਟ ਰੈਲੀਆਂ ਕਰਕੇ ਪੰਜਾਬ ਸਰਕਾਰ, ਮੁੱਖ ਮੰਤਰੀ, ਬਿਜਲੀ ਮੰਤਰੀ ਅਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦਾ ਪਿੱਟ ਸਿਆਪਾ ਕੀਤਾ ਗਿਆ। ਸੁੰਦਰ ਨਗਰ ਡਿਵੀਜ਼ਨ ਦੇ ਬਾਹਰ ਟੀਐਸਯੂ ਦੇ ਸੂਬਾ ਜਥੇਬੰਦਕ ਸਕੱਤਰ ਐਡੀਸ਼ਨਲ ਐਸਡੀਓ ਰਘਵੀਰ ਸਿੰਘ ਰਾਮਗੜ੍ਹ ਅਤੇ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਡਿਵੀਜ਼ਨ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾਨ ਦੀ ਅਗਵਾਈ ਹੇਠ ਗੇਟ ਰੈਲੀ ਕੀਤੀ ਗਈ, ਜਿਸ ਵਿੱਚ ਰਿਟਾਇਰਡ ਮੁਲਾਜ਼ਮਾਂ ਨੇ ਵੀ ਭਾਗ ਲਿਆ। ਇਸ ਗੇਟ ਰੈਲੀ ਨੂੰ ਸੰਬੋਧਨ ਕਰਦਿਆਂ ਰਾਮਗੜ੍ਹ ਅਤੇ ਮਹਿਦੂਦਾਨ ਨੇ ਸਮੂਹਿਕ ਛੁੱਟੀ ਭਰ ਕੇ ਸਾਂਝੇ ਘੋਲ 'ਚ ਸ਼ਾਮਿਲ ਹੋਏ ਸਾਰੇ ਬਿਜਲੀ ਮੁਲਾਜ਼ਮਾਂ ਦਾ ਧੰਨਵਾਦ ਕੀਤਾ ਅਤੇ ਸੰਘਰਸ਼ ਨੂੰ ਜਲਦੀ ਜਿੱਤਣ ਲਈ ਘੋਲ ਤੋਂ ਬਾਹਰ ਰਹਿੰਦੇ ਕੁਝ ਕੁ ਸਾਥੀਆਂ ਨੂੰ ਵੀ ਛੁੱਟੀਆਂ ਭਰ ਕੇ ਇਸ ਦਾ ਹਿੱਸਾ ਬਣਨ ਦੀ ਅਪੀਲ ਕੀਤੀ। ਤੁਸੀਂ ਵੀ ਵੇਖੀ ਪੂਰੀ ਜਾਣਕਾਰੀ। Sanatandarshan Samachar ਲਈ ਦਰਸ਼ਨ ਰਾਣਾ ਦੀ ਖਾਸ ਰਿਪੋਰਟ।
ਸਟਰਗਲ ਕਮੇਟੀ ਸਾਰੀ ਹੀ ਇਕਜੁੱਟ ਹੋਈ ਹੋਈ ਹੈ ਤੇ ਇਹਦੇ ਨਾਲ ਸਾਰਿਆਂ ਨੂੰ ਬਹੁਤ ਹੀ ਅੱਛਾ ਪ੍ਰਭਾਵ ਪਊਗਾ। ਇਸ ਕਰਕੇ ਸਾਰੇ ਇਕੱਠੇ ਰਹੋ। ਠੀਕ, ਧੰਨਵਾਦ।
ਜੁਆਇੰਟ ਫੋਰਮ ਅਤੇ ਏਕਤਾਮੰਚ ਦੇ ਸੱਦੇ ਦੇ ਉੱਤੇ ਤੇ ਐਸੋਸੀਏਸ਼ਨ ਆਫ ਇੰਜੀਨੀਅਰ ਇੰਜੀਨੀਅਰ ਜਿਹੜੀ ਆ ਅ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸੂਬੇ ਭਰ ਦੇ ਵਿੱਚ ਬਿਜਲੀ ਬੋਰਡ ਦੇ ਟੈਕਨੀਕਲ ਤੇ ਕਲੈਰੀਕਲ ਸਟਾਫ ਵੱਲੋਂ ਤਿੰਨ ਦਿਨ ਦੀ ਸਮੂਹਿਕ ਛੁੱਟੀ ਭਰ ਕੇ ਜਿਹੜਾ ਹੜਤਾਲ ਕੀਤੀ ਗਈ ਆ ਤੇ ਇਸ ਤੋਂ ਪਹਿਲਾਂ ਵਰਕ ਟੂ ਰੂਲ ਆ ਜਿਹੜਾ ਉਹ ਚਲਾਇਆ ਗਿਆ, ਉਸ ਦੀ ਕੜੀ ਦੇ ਤਹਿਤ ਅੱਜ ਸਾਰੇ ਬਿਜਲੀ ਮੁਲਾਜ਼ਮਾਂ ਨੇ ਸੁੰਦਰ ਨਗਰ ਡਿਵੀਜ਼ਨ ਅ, ਵਿਖੇ, ਲੁਧਿਆਣਾ ਵਿਖੇ ਇੱਕ ਗੇਟ ਰੈਲੀ ਕੀਤੀ। ਗੇਟ ਰੈਲੀ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕੀਤਾ ਗਿਆ, ਉੱਥੇ ਹੀ ਜੋ ਇੱਕਾ ਦੁੱਕਾ ਸਾਥੀ ਇਸ ਅ, ਮਾਸ ਲੀਵ ਦਾ ਜਿਹੜੀ ਸਮੂਹਿਕ ਛੁੱਟੀ ਆ ਉਸ ਤੋਂ ਅਜੇ ਅ, ਪਾਸੇ ਨੇ ਜਾਂ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹੋਰ ਇੱਦਾਂ ਦਾ ਕੁਛ ਹੋ ਰਿਹਾ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਉਹ ਵੀ ਇਸ ਜੰਗ ਦਾ ਹਿੱਸਾ ਬਣਨ। ਇਸ ਤੋਂ ਬਿਨਾਂ ਇਸ ਅ, ਅੱਜ ਜਿਹੜਾ ਇਹ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹਦੇ ਮਾਧਿਅਮ ਤੋਂ ਮੈਂ ਜਿਹੜੇ ਸੀ ਐਚ ਬੀ ਕਾਮੇ ਨੇ, ਉਹਨਾਂ ਦੀਆਂ ਜਿਹੜੀ ਯੂਨੀਅਨਜ਼ ਨੇ ਜਾਂ ਉਹਨਾਂ ਦੇ ਆਗੂ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਹਮੇਸ਼ਾ ਕੱਚੇ ਪੱਕੇ ਦੀ ਲੜਾਈ ਲੜਦੇ ਨੇ ਤੇ ਅੱਜ ਜਿਹੜਾ ਸੰਘਰਸ਼ ਬੜੀ ਹੀ ਟੀਸੀ ਤੇ ਪਹੁੰਚਿਆ ਹੋਇਆ। ਜੇਕਰ ਉਹ ਵੀ ਇਸ ਦੇ ਵਿੱਚ ਆਪਣਾ ਹਿੱਸਾ ਪਾ ਜਾਣਗੇ, ਆਪਣੀਆਂ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਕੱਚੇ ਮੁਲਾਜ਼ਮ, ਉਹਨਾਂ ਨੂੰ ਆਦੇਸ਼ ਕਰ ਦੇਣਗੇ ਕਿ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਕੇ ਉਹ ਵੀ ਸਮੂਹਿਕ ਛੁੱਟੀ ਤੇ ਚੱਲ ਜਾਣ, ਤਾਂ ਮੈਨੂੰ ਲੱਗਦਾ ਕਿ ਜਿਵੇਂ ਲੱਕੜ ਦੇ ਨਾਲ ਕਿੱਲ ਤਰ ਤਰ ਜਾਂਦੀ ਆ ਲੋਹੇ ਦੀ, ਉੱਦਾਂ ਹੀ ਜਿਹੜੇ ਸੀ ਐਚ ਵੀ ਕਾਮੇ ਨੇ, ਇਹਨਾਂ ਦਾ ਮਸਲਾ ਜਿਹੜਾ ਪੱਕੇ ਭਰਤੀ ਵੱਲ ਉਹ ਵੀ ਚੱਲ ਪਵੇਗਾ, ਕਿਉਂਕਿ ਇਸ ਵਕਤ ਬਿਲਕੁਲ ਕੰਮ ਆ ਜਿਹੜਾ ਜਾਮ ਹੋਇਆ ਪਿਆ। ਸੁੰਦਰਨਗਰ ਡਿਵੀਜ਼ਨ ਦੇ ਕਿਸੇ ਵੀ ਦਫ਼ਤਰ ਕਮਰੇ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਕੋਈ ਵੀ ਜਿਹੜਾ ਅੰਦਰ ਮੌਜੂਦ ਨਹੀਂ। ਟੈਕਨੀਕਲ ਕੰਮ ਤਾਂ ਵੈਸੇ ਹੀ ਛੁੱਟੀ ਕਰ ਗਿਆ ਪ- ਪੂਰੀ ਤਰ੍ਹਾਂ, ਕਲੈਰੀਕਲ ਕੰਮਾਂ ਵੀ ਪੂਰੀ ਤਰ੍ਹਾਂ ਇੱਕ ਵਾਰ ਇੱਕ ਤਰ੍ਹਾਂ ਦੀ ਜਿੰਦਾਬਾਦ ਕਰੀ ਬੈਠਾ। ਸੋ ਜੇਕਰ ਇਹ ਲੋਕ ਵੀ ਰਲ ਜਾਣਗੇ ਤਾਂ ਇੱਕ ਵੱਡੀ ਜਿਹੜੀ ਜਿੱਤ ਆ ਉਹ ਸਾਨੂੰ ਜਲਦੀ ਜਿਹੜੀ ਨਸੀਬ ਹੋ ਜਾਏਗੀ। ਔਰ ਜਿੱਥੋਂ ਤੱਕ ਬਿਜਲੀ ਸਪਲਾਈ ਦਾ ਮਾਮਲਾ, ਅਸੀਂ ਖਪਤਕਾਰਾਂ ਤੋਂ ਮਾਫੀ ਮੰਗਦੇ ਹਾਂ ਪਹਿਲਾਂ ਤਾਂ ਵੀ ਜੇਕਰ ਉਹਨਾਂ ਨੂੰ ਸਾਡੀ ਵਜ੍ਹਾ ਕਰਕੇ, ਸਾਡੀ ਹੜਤਾਲ ਦੀ ਵਜ੍ਹਾ ਕਰਕੇ ਕੋਈ ਪ੍ਰੋਬਲਮ ਆਈ ਆ, ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ, ਪਰ ਇਹਦੇ ਲਈ ਸਿੱਧੇ ਸਿੱਧੇ ਦੋਸ਼ੀ ਆ ਜਿਹੜੀ ਉਹ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਨਾਲ ਖਾਸ ਤੌਰ ਤੇ ਬਿਜਲੀ ਮੰਤਰੀ ਆ, ਕਿਉਂਕਿ ਜਿਹਨੇ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ, ਉਹਨਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ। ਚਾਲੀ ਮੰਗਾਂ ਦੇ ਵਿੱਚੋਂ ਪੰਦਰਾਂ ਮੰਨ- ਮੰਗਾਂ ਜਿਹੜੀਆਂ ਉਹ ਇਹਨਾਂ ਨੇ ਮੰਨੀਆਂ ਹੋਈਆਂ ਨੇ ਤੇ ਉਹਨਾਂ ਨੂੰ ਉਹਦਾ ਜਿਹੜਾ ਸਰਕੂਲਰ ਇਹ ਜਾਰੀ ਕਰ ਦੇਣ ਤੇ ਤੁਰੰਤ ਬਿਜਲੀ ਕਾਮੇ ਨੇ ਲੋਕਾਂ ਦੀ ਸੇਵਾ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਜੁੜ ਜਾਣਗੇ। ਦੂਜੀ ਗੱਲ ਆ ਵੀ ਲੋਕਾਂ ਨੂੰ ਵੀ ਅਪੀਲ ਆ ਕਿ ਕੱਲ੍ਹ ਨੂੰ ਤੇ ਅੱਜ ਤੁਹਾਡੇ ਧੀਆਂ ਪੁੱਤਰ ਵੀ ਇਹ ਮਹਿਸ- ਮਹਿਕਮੇ ਦੇ ਵਿੱਚ ਕੱਚੇ ਪੱਕੇ ਤੌਰ ਤੇ ਕੰਮ ਕਰਦੇ ਨੇ ਤੇ ਤੁਹਾਡੇ ਨਾਲ ਵੀ ਜਿਹੜਾ ਸਮਾਰਟ ਮੀਟਰ ਹੋਵੇ ਚਾਹੇ ਹੋਰ ਬਹੁਤ ਸਾਰੇ ਕੰਮ ਹੋਣ, ਇੱਦਾਂ ਦੀਆਂ ਵਧੀਕੀਆਂ ਤੇ ਅ, ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਸਰਕਾਰ ਜਿੱਥੇ ਅਸੀਂ ਸਰਕਾਰ ਦਾ ਅਮ, ਦੀ ਅਮ, ਇਹ- ਇਸ ਸੰਤਾਪ ਨੂੰ ਭੋਗ ਰਹੇ ਹਾਂ, ਤੁਸੀਂ ਵੀ ਭੋਗ ਰਹੇ ਹੋ ਤੇ ਤੁਸੀਂ ਵੀ ਸਾਡੇ ਦੇ ਨਾਲ ਇਹ ਝੰਡਾ ਜਿਹੜਾ ਬਰਦਾਰ ਕਰ ਦਿਓ ਤੇ ਇਸ ਸੰਘਰਸ਼ ਦੇ ਵਿੱਚ ਜੇ- ਜੇਕਰ ਤੁਸੀਂ ਵੀ ਸ਼ਾਮਲ ਹੋਗੇ ਤਾਂ ਜਿਹੜੇ ਤੁਹਾਡੀਆਂ ਇਹ ਪਰੇਸ਼ਾਨੀਆਂ ਨੇ ਉਹਨਾਂ ਦਾ ਬਹੁਤ ਜਲਦ ਹੱਲ ਹੋ ਜਾਏਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੁਬਾਰਾ ਫੇਰ ਕਹਿਣਾ ਵੀ ਸਾਰੇ ਲੋਕ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਜਾਓ। ਧੰਨਵਾਦ।
ਅੱਜ ਸਮੁੱਚੇ ਬਿਜਲੀ ਬੋਰਡ ਦੇ ਅੰਦਰ ਜੁਆਇੰਟ ਫੋਰਮ ਅਤੇ ਏਕਤਾ ਮੰਚ ਐਸੋਸੀਏਸ਼ਨ ਆਫ ਜੇਈ ਦੇ ਸੱਦੇ ਤੇ ਜਿਹੜੀ ਹੈਗੀ ਆ ਪੂਰੇ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਤਾਂ ਇੱਕੀ ਤਰੀਕ ਤੋਂ ਲੈ ਕੇ ਇੱਕੀ ਅੱਠ ਤੋਂ ਵਰਕ ਟੂ ਰੂਲ ਤੇ ਆ ਔਰ ਦਸ, ਗਿਆਰਾਂ, ਬਾਰਾਂ ਤਿੰਨ ਦਿਨ ਦੀ ਅੱਜ ਮਾਸ ਲੀਵ ਦੇ ਉੱਤੇ ਅ, ਇਸ ਸੁੰਦਰ ਨਗਰ ਦਫ਼ਤਰ ਦਾ ਬਹੁਤ ਸਾਰਾ ਸਟਾਫ ਜਿਹੜਾ ਉਹ ਮਾਸ ਲੀਵ ਦੇ ਉੱਤੇ ਆ। ਇੱਕਾ ਦੁੱਕਾ ਸਾਥੀਆਂ ਨੂੰ ਛੱਡ ਕੇ ਜਿਹੜੇ ਕੁਝ ਸਾਥੀ ਨੇ ਉਹ ਅ, ਅੰਦਰ ਡਿਊਟੀ ਤੇ ਨੇ, ਕਲੈਰੀਕਲ ਕੰਮ ਹੈ ਔਰ ਟੈਕਨੀਕਲ ਜਿਹੜਾ ਕੰਮ ਆ ਸਾਡਾ ਸਾਥੀ ਆ ਉਹ ਤਕਰੀਬਨ ਪਚਾਨਵੇਂ ਪਰਸੈਂਟ ਜਿਹੜਾ ਵਾ ਉਹ ਮਾਸ ਲੀਵ ਦੇ ਉੱਤੇ ਆ। ਔਰ ਬਹੁਤ ਉਹਨਾਂ ਸਾਥੀਆਂ ਨੂੰ ਮੈਂ ਸਲੂਟ ਕਰਦਾ ਔਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਹੜੇ ਪੰਜਾਬ ਸਰਕਾਰ ਦੇ ਤੇ ਮੈਨੇਜਮੈਂਟ ਦੇ ਜਿਹੜੇ ਖਿਲਾਫ ਲੜਾਈ ਦੇ ਵਿੱਚ ਮੈਦਾਨ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਮੈਂ ਸਲੂਟ ਕਰਦਾ ਔਰ ਨਾਲ ਹੀ ਧੰਨਵਾਦ ਵੀ ਕਰਦਾ। ਔਰ ਇਸੇ ਤਰ੍ਹਾਂ ਅਸੀਂ ਪੰਜਾਬ ਸਰਕਾਰ ਦੇ ਔਰ ਮੈਨੇਜਮੈਂਟ ਦੇ ਨੱਕ ਦੇ ਵਿੱਚ ਦਮ ਕਰਕੇ ਆਪਣੀਆਂ ਮੰਗਾਂ, ਜਿੰਨਾ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ, ਓਨਾ ਚਿਰ ਅਸੀਂ ਜਿਹੜਾ ਆਪਣੇ ਕੰਮਾਂ ਦੇ ਉੱਤੇ ਵਾਪਸ ਨਹੀਂ ਜਾਵਾਂਗੇ। ਔਰ ਇਹਦੇ ਨਾਲ ਨਾਲ ਹੀ ਜਿਹੜੇ ਸਮੁੱਚੇ ਪੰਜਾਬ ਦੇ ਖਪਤਕਾਰ ਭਰਾ ਨੇ, ਉਹਨਾਂ ਤੋਂ ਵੀ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ, ਜੇਕਰ ਉਹਨਾਂ ਨੂੰ ਸਾਡੇ ਕਾਰਨ ਕੋਈ ਅਸੁਵਿਧਾ ਆਉਂਦੀ ਆ ਜਾਂ ਬਿਜਲੀ ਉਹਨਾਂ ਦੀ ਲੇਟ ਹੁੰਦੀ ਆ, ਕੰਪਲੇਂਟ ਲੇਟ ਹੁੰਦੀ ਆ, ਤਾਂ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਸਾਨੂੰ ਪੰਜਾਬ ਸਰਕਾਰਾਂ ਜਿਹੜੀਆਂ ਉਹ ਮਜਬੂਰ ਕਰਦੀਆਂ ਨੇ ਇਹ ਐਕਸ਼ਨ ਕਰਨ ਵਾਸਤੇ। ਉਹਨਾਂ ਦੇ ਨਾਲ ਸਾਡੀ ਕੋਈ ਲੜਾਈ ਨਹੀਂ ਹੈ। ਅਸੀਂ ਖਪਤਕਾਰਾਂ ਦੀ ਸੇਵਾਵਾਂ ਵਧੀਆ ਢੰਗ ਦੇ ਨਾਲ ਕਰਨੀਆਂ ਚਾਹੁੰਦੇ ਹਾਂ। ਸਾਨੂੰ ਜਿਹੜੇ ਸਾਡੇ ਬਣਦੇ ਰਾਈਟਸ ਨੇ, ਉਹ ਸਰਕਾਰਾਂ ਦੇ ਦੇਣ। ਔਰ ਇਹਦੇ ਨਾਲ ਨਾਲ ਹੀ ਅਸੀਂ ਵੀ ਸਰਕਾਰਾਂ ਨੂੰ ਫੇਰ ਇੱਥੋਂ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੋ, ਤਾਂ ਕਿ ਅਸੀਂ ਲੋਕਾਂ ਦੀ ਵਧੀਆ ਢੰਗ ਦੇ ਨਾਲ ਸੇਵਾ ਕਰ ਸਕੀਏ। ਧੰਨਵਾਦ।